ਆਪਦੀ ਜਾਤ ਦੇ ਤੇ ਆਪਦੀ ਕੌਮ ਦੇ, ਆਪਦੇ ਪਿੰਡ ਦੇ ਤੁਹਾਡੇ ਸਿਰ ਕਰਜ਼ ਹੁੰਦੇ ਆ। ਉਹ ਕਰਜ਼ ਬੰਦੇ ਨੂੰ ਨਾ ਟਾਈਮ ਰਹਿੰਦੇ ਜਾਂ ਉਮਰ ਰਹਿੰਦੇ ਲਾਹ ਦੇਣੇ ਚਾਹੀਦੇ ਆ। ਜਿਹੜਾ ਪਿੰਡ ਆ ਨਾ, ਪਿੰਡ ਤੁਹਾਡਾ ਇਉਂ ਹੁੰਦਾ ਜਿਵੇਂ ਕੋਈ ਵੱਡ ਵਡੇਰਾ ਹੋਵੇ। ਜੇ ਕਿਤੇ ਚੰਗਾ ਕੰਮ ਕਰੋਗੇ ਤਾਂ ਪਿੰਡ ਨੂੰ ਮਾਣ ਮਿਲੂਗਾ, ਜੇ ਕਿਤੇ ਮਾੜਾ ਕੰਮ ਕਰੋਗੇ ਤਾਂ ਪਿੰਡ ਨੂੰ ਲਾਹਨਤਾਂ ਤੁਹਾਡੇ ਨਾਲ ਹੀ ਮਿਲਣਗੀਆਂ। ਅਗਲਾ ਕਹਿੰਦਾ ਫਲਾਨੇ ਪਿੰਡ ਦਾ ਉਹ ਚਗਲ, ਇੱਥੇ ਜੇ ਇਹਦਾ ਪਿੰਡ, ਹਨਾ। ਸੋ ਬੰਦੇ ਨੂੰ ਨਾ ਪਿੰਡ ਨਾਲੋਂ ਕਦੇ ਨਹੀਂ ਟੁੱਟਣਾ ਚਾਹੀਦਾ। ਠੀਕ ਆ, ਪ੍ਰਵਾਸ ਕੀਤੇ ਬਿਨਾਂ ਤਰੱਕੀ ਨਹੀਂ ਸੰਭਵ। ਪ੍ਰਵਾਸ ਕਰ ਜਾਓ, ਪੜ੍ਹਨ ਜਾਣਾ ਸ਼ਹਿਰ 'ਚ ਉੱਠ ਜਾਓ, ਪਰ ਪਿੰਡ ਨਾਲ ਜੁੜੇ ਰਹੋ। ਜਿਵੇਂ ਹੁਣ ਕਈ ਲੋਕ ਜ਼ਮੀਨ ਵੇਚ ਜਾਂਦੇ ਆ, ਵੀ ਪਿੰਡ 'ਚੋਂ ਆਪਦੀ ਢੇਰੀ ਖਤਮ ਕਰ ਜਾਂਦੇ ਆ, ਉਹ ਵੀ ਕਦੇ ਨਹੀਂ ਕਰਨੀ ਚਾਹੀਦੀ। ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਕੋਈ ਬਾਹਲੇ ਪੈਸੇ ਨਹੀਂ ਵੱਟੇ ਜਾਂਦੇ ਇਹਨਾਂ ਚੀਜ਼ਾਂ ਦੇ। ਤੁਹਾਡੀ ਜੜ੍ਹ ਲੱਗੀ ਰਹਿੰਦੀ ਹੈ ਪਿੰਡ 'ਚ। ਪਿੰਡ ਨਾਲੋਂ ਜੜ੍ਹ ਨਾ ਕੱਟੋ ਆਪਦੀ। ਜਿਹਦੀ ਜੜ੍ਹ ਕੱਟੀ ਗਈ, ਉਹਨੇ ਸੁੱਕਣਾ ਹੀ ਹੁੰਦਾ ਅਖੀਰ। ਅੱਜ ਸੁੱਕ ਜੇ, ਚਾਰ ਦਿਨਾਂ ਨੂੰ ਸੁੱਕ ਜੇ। ਤੇ ਜੇ ਤੁਸੀਂ ਆਪਦੇ ਜਾਤ ਪ੍ਰਤੀ, ਆਪਦੀ ਕੌਮ ਪ੍ਰਤੀ ਕਰਜ਼ ਲਾਹੁੰਦੇ ਰਹੋਗੇ, ਤਾਂ ਲੋਕ ਤੁਹਾਡੇ ਜਾਣ ਤੋਂ ਬਾਅਦ ਵੀ ਤੁਹਾਨੂੰ ਯਾਦ ਕਰਨਗੇ, ਤੁਹਾਡੇ ਬੱਚਿਆਂ ਨੂੰ ਵੀ ਮਾਣ ਦੇਣਗੇ ਵੀ ਯਾਰ ਇਹ ਫਲਾਨੇ ਦੇ ਜਵਾਕ ਆ, ਇਹ ਬੰਦਾ ਸਾਡਾ ਸੋਚਦਾ ਸੀ, ਸਾਡਾ ਕਰਦਾ ਸੀਗਾ। ਪਰ ਜਿਵੇਂ ਦਾ ਸਮਾਂ, ਲੋਕ ਆਪੋ ਧਾਪੀ 'ਚ ਹੋਏ ਪਏ ਜ਼ਿਆਦੇ, ਕੋਈ ਆਪਦੇ ਭਰਾ ਦਾ ਨਹੀਂ ਸੋਚਦਾ। ਜਾਤ ਦਾ ਸੋਚਣਾ, ਕੌਮ ਦਾ ਸੋਚਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਰਹਿ ਗਈਆਂ। ਜਦੋਂ ਕੋਈ ਬੰਦਾ ਪਿੰਡ ਛੱਡ ਕੇ ਜਾਂਦਾ ਨਾ, ਪਿੰਡ ਨਾਲੋਂ ਟੁੱਟਦਾ, ਪਿੰਡ ਥੋੜ੍ਹੇ ਜਿਹੇ ਸਾਲ ਉਹਦੀ ਉਡੀਕ ਕਰਦਾ ਵੀ ਇਹ ਬੰਦਾ ਆਊਗਾ, ਮੇਰਾ ਚੱਲ ਕੋਈ ਨਹੀਂ, ਕਮਾਉਣ ਗਿਆ ਵਾ। ਜਦੋਂ ਬੰਦਾ ਜਮਾਂ ਪਿੰਡ ਤੋਂ ਮੁਨਕਰ ਹੋ ਜਾਂਦਾ, ਆਪਦੀ ਜ਼ਮੀਨ, ਆਪਦਾ ਘਰ ਵੇਚ ਜਾਂਦਾ, ਫੇਰ ਹੌਲੀ ਹੌਲੀ ਪਿੰਡ ਉਹਨੂੰ ਭੁੱਲ ਜਾਂਦਾ। ਫੇਰ ਉਦੂੰ ਬਾਅਦ ਚ ਜਿਹੜਾ ਬੰਦਾ ਪਿੰਡ ਨਾਲ ਟੁੱਟਿਆ ਹੁੰਦਾ ਨਾ, ਜਿੰਨੀ ਮਰਜ਼ੀ ਤਰੱਕੀ ਕਰ ਜੇ, ਅਖੀਰ ਨੂੰ ਉਹਨੂੰ ਯਾਦ ਆਉਂਦਾ ਆਪਦੀਆਂ ਜੜ੍ਹਾਂ, ਆਪਦੀ ਮਿੱਟੀ, ਵੀ ਯਾਰ ਮੈਂ ਕਿੱਡੀ ਵੱਡੀ ਗਲਤੀ ਕੀਤੀ, ਵੀ ਮੈਂ ਆਪਦੀ ਮਿੱਟੀ ਨਾਲੋਂ ਟੁੱਟ ਗਿਆ, ਆਪਦੇ ਪਿੰਡ ਨਾਲੋਂ ਟੁੱਟ ਗਿਆ। ਜਦੋਂ ਪਿੰਡ ਨਾਲੋਂ ਟੁੱਟ ਗਿਆ, ਬੰਦੇ ਨੇ ਭਾਈਚਾਰੇ ਨਾਲੋਂ ਟੁੱਟ ਜਾਣਾ ਹੁੰਦਾ। ਭਾਈਚਾਰੇ ਨਾਲੋਂ ਟੁੱਟ ਕੇ ਬੰਦਾ ਆਪਦੀ ਕੌਮ ਨਾਲੋਂ ਟੁੱਟਦਾ, ਆਪਦੀ ਜਾਤ ਨਾਲੋਂ ਟੁੱਟਦਾ, ਆਪਦੇ ਭਾਈਚਾਰੇ ਨਾਲੋਂ ਟੁੱਟਦਾ। ਸੋ ਪਿੰਡ ਇੱਕ ਬਹੁਤ ਵੱਡੀ ਸੰਸਥਾ, ਇਹ ਕਹਿ ਸਕਦੇ ਹਾਂ, ਜਿਵੇਂ ਮੈਂ ਪਹਿਲਾਂ ਕਿਹਾ ਵੀ ਇੱਕ ਤੁਹਾਡਾ ਬਜ਼ੁਰਗ ਆ, ਜਿਵੇਂ ਇੱਕ ਬਜ਼ੁਰਗ ਦੇ ਕਿੰਨੇ ਪੜੋਤੇ ਪੋਤਰੇ ਹੁੰਦੇ ਆ, ਹਨਾ, ਐਂ ਹੀ ਤੁਹਾਡਾ ਪਿੰਡ ਹੁੰਦਾ। ਇਹਨਾਂ ਗੱਲਾਂ 'ਚ ਕੋਈ ਬਾਹਲੇ ਫਾਇਦੇ ਨਹੀਂ ਵੀ ਆਪਾਂ ਪਿੰਡ ਨਾਲੋਂ ਟੁੱਟ ਕੇ ਜ਼ਮੀਨ ਜਾਇਦਾਦ ਵੇਚ ਕੇ, ਘਰ ਵੇਚ ਕੇ ਕਿਸੇ ਸ਼ਹਿਰ ਰਹਿਣ ਲੱਗ ਗਏ ਜਾਂ ਪਰਦੇਸ ਜਾ ਵੜੇ। ਪਿੰਡ 'ਚ ਆਪਦੀ ਜੜ੍ਹ ਜ਼ਰੂਰ ਰੱਖੋ। ਮੇਰਾ ਕਹਿਣ ਦਾ ਮਤਲਬ ਇਹ ਆ, ਪਿੰਡ ਨਾਲੋਂ ਨਾ ਟੁੱਟੋ। ਤੇ ਬਾਕੀ ਜਿਹੜੀ ਤੁਹਾਡੀ ਜਾਤ ਆ, ਜਿਹੜੀ ਤੁਹਾਡੀ ਕੌਮ ਆ, ਉਹਦੇ ਪ੍ਰਤੀ, ਉਹਦੇ ਜੋ ਤੁਹਾਡੇ ਪ੍ਰਤੀ ਕਰਜ਼ ਆ, ਉਹ ਕਰਜ਼ਾਂ ਨੂੰ ਪੂਰੇ ਕਰਦੇ ਰਹੋ, ਉਹ ਕਰਜ਼ਾਂ ਨੂੰ ਲਾਹੁੰਦੇ ਰਹੋ। ਲੋਕ ਤੁਹਾਨੂੰ ਯਾਦ ਕਰਨਗੇ ਤੇ ਤੁਹਾਨੂੰ ਸਕੂਨ ਮਿਲੂਗਾ ਅਖੀਰ ਨੂੰ। ਨਹੀਂ, ਜਿੰਨੀ ਮਰਜ਼ੀ ਤਰੱਕੀ ਕਰ ਲਓ, ਭਟਕਣਾ।